ਅੱਜ ਜੋ ਪੰਜਾਬ ਸਰਕਾਰ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਸਤਿਕਾਰਯੋਗ ਲੀਡਰ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਜੀ ਦੇ ਘਰੇ ਔਰ ਸਾਡੇ ਮੈਂਬਰ ਵਿਧਾਨ ਸਭਾ ਦੇ ਐਮਐਲਏ ਸਾਡੇ ਬੀਬੀ ਗੁਰਨੀਤ ਕੌਰ ਦੇ ਘਰੇ ਜੋ ਤੜਕਸਾਰ ਅੱਜ ਬਿਨਾਂ ਕਿਸੇ ਨੋਟਿਸ ਦੇ, ਬਿਨਾਂ ਕਿਸੇ ਸਰਚ ਵਾਰੰਟ ਦੇ ਘਰੇ ਛਾਪਾ ਮਾਰਿਆ ਜਾਂ ਰੇਡ ਮਾਰੀ ਹੈ, ਬਹੁਤ ਘਿਨਾਉਣੀ ਹਰਕਤ ਕੀਤੀ ਹੈ। ਕਿਉਂਕਿ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਜਿਵੇਂ ਪੰਜਾਬ ਦੇ ਮੁੱਦੇ ਅਕਸਰ ਚੱਕਦੇ ਸੀ ਔਰ ਸਰਕਾਰ ਦੀਆਂ ਨਾਕਾਮੀਆਂ ਅਕਸਰ ਖੁੱਲ੍ਹੇਆਮ ਔਰ ਨਿਰਪੱਖਤਾ ਦੇ ਨਿਰਪੱਖ ਔਰ ਨਿਡਰ ਹੋ ਕੇ ਬੋਲਦੇ ਸਨ, ਉਸ ਦਾ ਬਦਲਾ ਲਊ ਭਾਵਨਾ ਦੇ ਨਾਲ ਪੰਜਾਬ ਸਰਕਾਰ ਨੇ ਜੋ ਇਹ ਹਰਕਤ ਕੀਤੀ ਹੈ, ਬਹੁਤ ਘਿਨਾਉਣੀ ਹਰਕਤ ਹੈ। ਔਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚ ਲੋਕਤੰਤਰ ਸਰਕਾਰ ਨਹੀਂ ਹੈ ਔਰ ਜਿਵੇਂ ਅੰਗਰੇਜ਼ਾਂ ਦਾ ਰਾਜ ਹੈ, ਪਹਿਲਾਂ ਰਾਜ ਰਹਿ ਕੇ ਗਿਆ, ਆਪਣੇ ਮੁਗਲਾਂ ਦਾ ਰਾਜ ਰਹਿ ਕੇ ਗਿਆ, ਉਸ ਤਰੀਕੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਪਾਰਟੀਆਂ ਦੇ ਨਾਲ, ਲੀਡਰਾਂ ਦੇ ਨਾਲ ਜੋ ਧੱਕਾ ਕਰ ਰਹੀ ਹੈ, ਇਹ ਮੰਦਭਾਗਾ ਹੈ ਔਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਹਰਜਾਨਾ ਭਰਨਾ ਪਊਗਾ। ਜਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਇੱਕ ਖਾਸੀਅਤ ਸੀ, ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ, ਆਪਾਂ ਕਹਿੰਦੇ ਸੀ ਵੀ ਪੰਜਾਬ ਪੰਜਾਬੀ ਪੰਜਾਬੀ ਬੜੇ ਅਣਖੀਲੇ ਹਨ, ਯੋਧੇ ਹਨ। ਇੰਝ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚੋਂ ਅਣਖ ਖਤਮ ਹੋ ਗਈ ਹੈ, ਕਿਉਂਕਿ ਸਰਕਾਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਹੜੇ ਦਿੱਲੀ ਦੇ ਵਿੱਚੋਂ ਆ ਕੇ ਇੱਥੇ ਰਾਜ ਕਰ ਰਹੇ ਨੇ, ਵੱਖ-ਵੱਖ ਵਿਭਾਗਾਂ ਦੇ ਵਿੱਚ ਵੱਖ-ਵੱਖ ਮੰਤਰੀਆਂ ਦੇ ਨਾਲ, ਵੱਖ-ਵੱਖ ਅਫਸਰਾਂ ਦੇ ਨਾਲ, ਜਿਹਨਾਂ ਦੇ ਨਾਲ ਬਾਹਰੋਂ ਆ ਕੇ ਜਿਹੜੇ ਉਹ ਵੀਹ ਵੀਹ ਤੀਹ ਤੀਹ ਹਜ਼ਾਰ ਵਾਲੇ ਮੁਲਾਜ਼ਮ ਹੈ ਉਹਨਾਂ ਨੂੰ ਚਲਾ ਰਹੇ ਨੇ। ਬੇਸ਼ੱਕ ਉਹ ਕਿਸੇ ਐਮਐਲਏ ਨੂੰ ਚਲਾ ਰਹੇ ਹੈ, ਬੇਸ਼ੱਕ ਜ਼ਿਲ੍ਹਾ ਲੈਵਲ ਦੇ ਅਫਸਰਾਂ ਨੂੰ ਚਲਾ ਰਹੇ ਹੈ, ਬੇਸ਼ੱਕ ਪੰਜਾਬ ਲੈਵਲ ਦੇ ਅਫਸਰਾਂ ਨੂੰ ਚਲਾ ਰਹੇ ਹੈ, ਔਰ ਜੋ ਰਾਜ ਦਿੱਲੀ ਵਾਲੇ ਕਰ ਰਹੇ ਹੈ, ਦੇਖਣ ਨੂੰ ਇੱਥੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੈ, ਲੇਕਿਨ ਇਹ ਪੰਜਾਬ ਸਰਕਾਰ ਨਹੀਂ ਹੈ। ਔਰ ਇੱਥੋਂ ਇਹ ਮੈਨੂੰ ਇੱਥੋਂ ਇਹ ਜਾਪਦਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਮਤਲਬ ਜਿਹੜੇ ਕੁਛ ਲੋਕ ਜਿਹੜੇ ਰਾਜ ਕਰ ਰਹੇ ਹੈਗੇ, ਅਣਖ ਸ਼ਬਦ ਉਹਨਾਂ ਵਾਸਤੇ ਲਾਗੂ ਨਹੀਂ ਹੁੰਦਾ। ਜੋ ਇਹ ਬਹੁਤ ਘਿਨਾਉਣੀ ਹਰਕਤ ਹੋਈ ਹੈ, ਜਿਵੇਂ ਇਹ ਬਦਲਾ ਲਊ ਭਾਵਨਾ ਨਾਲ ਕਰ ਰਹੇ ਹੈ। ਆਮ ਇੱਕ ਆਪਾਂ ਕਹਾਵਤ ਸੁਣਦੇ ਹੁੰਦੇ ਆ ਵੀ ਇੱਕ ਬਾਂਦਰ ਨੇ ਜੱਟ ਦਾ ਮੱਖਣ ਖਾ ਕੇ ਤੇ ਜਾਂਦਾ ਕੱਟੇ ਦੇ ਮੂੰਹ ਨੂੰ ਲਾ ਗਿਆ। ਇਹਨਾਂ ਨਾਲ ਉਹ ਹੋਣੀ ਹੈ। ਮੁੜ ਕੇ ਬਾਅਦ ਦੇ ਵਿੱਚ ਜਿਹੜੀਆਂ ਦੂਜੀਆਂ ਪਾਰਟੀਆਂ ਫਿਰ ਇਹ ਗੱਲ ਕਰਦੇ ਹੁੰਦੇ ਹੈਗੇ ਵੀ ਬਦਲਾ ਲਊ ਭਾਵਨਾ ਹੈ। ਜਿਹੜੇ ਅੱਜ ਦੇ ਹਾਲਾਤ ਦੇ ਵਿੱਚ ਮੈਂ ਸਮਝਦਾ ਵੀ ਮੈਂ ਚਾਹੁੰਦਾ ਵੀ ਹਾਂ, ਮੈਂ ਕਹਿਣਾ ਵੀ ਚਾਹੁੰਦਾ ਬਾਕੀ ਪਾਰਟੀਆਂ ਨੂੰ ਸਾਰੇ ਇਕੱਠੇ ਹੋ ਕੇ ਜਬਰ ਜਨਾਹ ਦਾ ਆਪਾਂ ਮੁਕਾਬਲਾ ਕਰੀਏ। ਜਿਹੜਾ ਇਹ ਡੇਢ ਸਾਲ ਰਹਿ ਗਿਆ ਨਹੀਂ, ਪੰਜਾਬ ਨੂੰ ਹੋਰ ਵੀ ਬਹੁਤ ਡੂੰਘਾ ਕਰਜ਼ਾਈ ਵੀ ਕਰ ਦੇਣਗੇ ਔਰ ਬੁਰਾ ਹਾਲ ਵੀ ਕਰ ਦੇਣਗੇ ਪੰਜਾਬ ਦੇ ਵਿੱਚ। ਜਿਵੇਂ ਕਿ ਨਸ਼ਿਆਂ ਦਾ ਕੀ ਹਾਲ ਆ, ਆਪਾਂ ਰੋਜ਼ ਇਹੀ ਗੱਲ ਕਰਦੇ ਹਾਂ ਨਸ਼ਿਆਂ ਦੇ ਉੱਤੇ, ਕਿਵੇਂ ਨਸ਼ਿਆਂ ਦੇ ਨਾਂ ਦੇ ਉੱਤੇ ਮੇਰਾ ਖਿਆਲ ਘਰ ਢਾਈ ਜਾਂਦੇ ਹੈਗੇ, ਤੁਸੀਂ ਦੇਖਿਆ ਹੋਣਾ ਹੈਗਾ। ਉਹ ਪਤਾ ਨਹੀਂ ਉਹਨਾਂ ਦੇ ਵਿੱਚ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈਗਾ। ਜਿਹੜੇ ਇਹ ਕਾਰਵਾਈਆਂ ਕਰ ਰਹੇ ਨੇਗੇ, ਬਹੁਤ ਘਟੀਆ ਹਰਕਤਾਂ ਕਰ ਰਹੇ ਨੇਗੇ, ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ ਔਰ ਇਸ ਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪੈਣਾ।
ਬਦਲਾ ਲਓ। ਮਨਸ਼ਾ ਇੱਕੋ ਹੀ ਮਨਸ਼ਾ ਹੈ ਵੀ ਜਿਵੇਂ ਮਜੀਠੀਆ ਸਾਹਿਬ ਪੰਜਾਬ ਦੇ ਮੁੱਦੇ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਰਿਕਾਰਡ ਕੱਢ ਕੇ ਲੈ ਕੇ ਆਉਂਦੇ, ਜੋ ਨਾਕਾਮੀਆਂ ਉਹਨਾਂ ਦੀਆਂ, ਜੋ ਗਲਤੀਆਂ ਕਰ ਰਹੀ ਹੈ ਸਰਕਾਰ, ਜੋ ਗਲਤੀਆਂ ਕਰ ਰਹੇ ਹੈ, ਉਹਨਾਂ ਦੇ ਜਿਹੜੇ ਉਹ ਕੱਢ ਕੇ ਲੈ ਕੇ ਆਉਂਦੇ ਸੀ ਮੁੱਦੇ ਦੇ ਕੱਢ ਕੇ ਉਹ ਲੋਕਾਂ ਦੇ ਵਿੱਚ ਜਨਤਕ ਕਰਦੇ ਸੀ। ਬਸ ਇੱਕੋ ਹੀ ਲੀਡਰ ਸੀ, ਉਹ ਬੋਲਦਾ ਸੀ ਜਿਹੜੇ ਅਕਾਲੀ ਦਲ ਹੀ ਬੋਲ ਰਿਹਾ। ਹੁਣ ਦੇਖੋ, ਇੱਕ ਪਾਸੇ ਤਾਂ ਕਹਿ ਰਹੇ ਆ ਵੀ ਸਾਨੂੰ ਬਿਆਸੀ ਤੋਂ ਤਰਾਸੀ ਤੋਂ ਵੋਟ ਪੈ ਗਈ, ਨੌ ਪਰਸੈਂਟ ਮੰਨ ਲਿਆ ਵੀ ਨੌ ਪਰਸੈਂਟ ਪੈ ਗਈ ਹੈ, ਫਿਰ ਸਾਨੂੰ ਤੁਸੀਂ ਕਾਊਂਟ ਕਿਉਂ ਕਰਦੇ ਹੋ ਜੋ ਨੌ ਪਰਸੈਂਟ ਵੀ ਹੈ? ਜਿਹੜਾ ਟਾਰਗੇਟ ਕਿਹਨੂੰ ਕਰਨਗੇ? ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਟਾਰਗੇਟ ਕਰਦੇ। ਇੱਕ ਪਾਸੇ ਤੁਸੀਂ ਉਹਨਾਂ ਅਕਾਲੀ ਦਲ ਖਤਮ ਹੋ ਗਿਆ, ਫਿਰ ਟਾਰਗੇਟ ਕਿਉਂ ਕਰ ਰਹੇ ਹੋ ਤੁਸੀਂ? ਸਾਨੂੰ ਤਾਂ ਗਿਣੋ ਹੀ ਨਾ ਜੇ ਖਤਮ ਹੋ ਗਏ ਤਾਂ। ਤੁਸੀਂ ਕਾਂਗਰਸ ਦੇ ਉਲਟ ਬੋਲੋ, ਤੁਸੀਂ ਹੋਰ ਪਾਰਟੀਆਂ ਦੇ ਉਲਟ ਬੋਲੋ, ਉਹਨਾਂ ਨਾਲ ਕਿਉਂ ਕਿਉਂ ਖਿਚੜੀ ਹੈ? ਜੇ ਖਤਰਾ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਵੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ ਔਰ ਇਸ ਉਸ ਖਤਰੇ ਨੂੰ ਦੇਖਦੇ ਹੋਏ ਅੱਜ ਉਹ ਪਹਿਲਾਂ ਤੋਂ ਟਾਰਗੇਟ ਕਰ ਰਹੇ ਹੈਗੇ। ਜੇ ਅਸੀਂ ਕਮਜ਼ੋਰ ਹੈ, ਸਾਨੂੰ ਤੁਸੀਂ ਟਾਰਗੇਟ ਹੀ ਨਾ ਕਰੋ। ਸੁਖਬੀਰ ਬਾਦਲ ਨੂੰ ਹਰੇਕ ਗੱਲ ਦੇ ਵਿੱਚ, ਬੇਸ਼ੱਕ ਇਲੈਕਸ਼ਨ ਲੜੇ ਚਾਹੇ ਨਾ ਲੜੇ, ਸੁਖਬੀਰ ਬਾਦਲ ਨੂੰ ਭਗਵੰਤ ਮਾਨ ਬੋਲਦਾ ਹੈ ਔਰ ਇਸ ਤੋਂ ਜਾਪਦਾ ਹੈਗਾ ਵੀ ਇਹ ਅਕਾਲੀ ਦਲ ਤੋਂ ਡਰਦੇ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਅਕਾਲੀ ਦਲ ਦੀ ਬਣਨੀ ਔਰ ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ।
ਉਹ ਕਹਿੰਦੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰੀ ਕੀਤੀ ਹੈ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਨੇ।
ਆਮਦਨ ਤਾਂ ਸਾਰਿਆਂ ਦੀ ਦੇਖੀ ਜਾਊਗੀ ਇਹ।
ਨਹੀਂ, ਤਿੰਨ ਤਿੰਨ ਸਾਲ ਕਿੱਥੇ ਸੀਗੇ? ਇਹਨਾਂ ਨੂੰ ਅੱਜ ਪਤਾ ਲੱਗਿਆ ਵੀ ਆਮਦਨ ਤੋਂ ਵੱਧ ਹੈ। ਤਿੰਨ ਸਵਾ ਤਿੰਨ ਸਾਲ ਲੰਘ ਗਏ, ਆਮਦਨ ਤੋਂ ਵੱਧ ਨਹੀਂ, ਸਮਾਂ ਨੇੜੇ ਆ ਗਿਆ, ਸਮਾਂ ਨੇੜੇ ਆ ਗਿਆ, ਡੇਢ ਸਾਲ ਰਹਿ ਗਿਆ। ਕਰਤੂਤਾਂ ਦੱਸੀਆਂ, ਜੇ ਕੰਮ ਕੀਤੇ ਹੁੰਦੇ ਲੁਧਿਆਣੇ 'ਚ ਐਲਈਡੀਆਂ ਵੰਡਣ ਦੀ ਕੀ ਲੋੜ ਸੀ? ਲੁਧਿਆਣੇ ਦੇ ਵਿੱਚ ਸੀਟਾਂ ਸੂਟ ਵੰਡਣ ਦੀ ਕੀ ਲੋੜ ਸੀ? ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀਗਾ ਹੱਥ ਬੰਨਣ ਦੀ ਲੋੜ ਨਹੀਂ, ਕੰਮ ਨੂੰ ਵੋਟਾਂ ਪੈਣੀਆਂ। ਹੁਣ ਸਾਰਾ ਟੱਬਰ ਰੇਹੜੀਆਂ ਕੱਢਦਾ ਫਿਰਦਾ ਸੀਗਾ। ਮਸਲਾ ਕੀ ਹੈ? ਕੀਤਾ ਕੁਛ ਨਹੀਂ। ਜੋ ਬੋਲਦੇ ਆ, ਜਿਹੜਾ ਇਹ ਕਹਿੰਦੇ ਵੀ ਸਾਡੇ ਖਿਲਾਫ ਨਾ ਬੋਲੋ, ਸਾਡੀਆਂ ਬੁਰਾਈਆਂ ਨਾ ਦੱਸੋ, ਸਾਡੀਆਂ ਨਲਾਇਕੀਆਂ ਨਾ ਦੱਸੋ, ਵਾਹ ਵਾਹ ਕਰੋ। ਜਿਹੜਾ ਨਲਾਇਕੀਆਂ ਦੱਸੂਗਾ ਉਹਨੂੰ ਅਸੀਂ ਐਂ ਕਰਾਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਅਕਾਲੀ ਦਲ ਉਹ ਜਮਾਤ ਹੈ ਜਿਹਨੇ ਪੰਜਾਬ ਲਈ ਸਦਾ ਕੁਰਬਾਨੀਆਂ ਤੇ ਕੁਰਬਾਨੀਆਂ ਚੋਂ ਨਿਕਲੀ ਹੋਈ ਜਮਾਤ ਹੈ ਇਹ। ਜਿੰਨਾ ਸਾਨੂੰ ਵੱਢੋਗੇ ਓਨਾ ਅਸੀਂ ਦੂਣੇ ਚੌੜੇ ਹੋਵਾਂਗੇ। ਜਿਵੇਂ ਤੁਸੀਂ ਸੁਣਿਆ ਨਹੀਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌੜੇ ਹੋਏ। ਜੇ ਭਗਵੰਤ ਮਾਨ ਦਾ ਇਹ ਖਿਆਲ ਹੈ ਕਿ ਅਸੀਂ ਦਬਾ ਲਾਂਗੇ, ਕੈਪਟਨ ਸਾਹਿਬ ਨੇ ਬੜਾ ਜ਼ੋਰ ਲਾਇਆ ਸੀ, ਕੀ ਨਿਕਲਿਆ? ਕੀ ਨਿਕਲਿਆ ਨਸ਼ਿਆਂ ਵਾਲੇ ਯੁੱਧ ਚੋਂ? ਮੈਨੂੰ ਦੱਸੋ। ਇਹਨਾਂ ਨੇ ਨਸ਼ਿਆਂ ਦੇ ਵਿੱਚ ਬੜਾ ਜ਼ੋਰ ਲਾਇਆ, ਮਜੀਠੀਆ ਸਾਹਿਬ ਨੂੰ ਅੰਦਰ ਕੀਤਾ, ਤੇ ਫਿਰ ਕੇਜਰੀਵਾਲ ਮਾਫੀ ਕਿਉਂ ਮੰਗ ਕੇ ਗਿਆ? ਜੇ ਸਬੂਤ ਸੀਗੇ ਤਾਂ ਸਬੂਤ ਦਿੰਦੇ, ਪੇਸ਼ ਕਰਦੇ। ਅੱਜ ਵੀ ਇਸ ਦੇ ਉੱਤੇ ਵੀ ਮਾਫੀ ਮੰਗਣਗੇ, ਮੈਂ ਤੁਹਾਨੂੰ ਲਿਖ ਕੇ ਲੈ ਲਓ। ਪਰ ਅਸੀਂ ਦੱਸ ਦਿੰਦੇ ਹਾਂ ਮੁੱਖ ਮੰਤਰੀ ਨੂੰ ਵੀ ਤਕੜਾ ਹੋ ਜਾ, ਪੰਗਾ ਤਾਂ ਲੈ ਲਿਆ, ਭੱਜਣ ਨਹੀਂ ਦਿੰਦੇ, ਕਿਉਂਕਿ ਇਹਨਾਂ ਦਾ ਕੰਮ ਹੀ ਸੌਖਾ ਹੈ। ਅਸੀਂ ਤਾਂ ਜੇਲ੍ਹਾਂ ਕੱਟੀਆਂ ਕੱਟ ਲਾਂਗੇ, ਇਹਦੀ ਤਾਂ ਜੇ ਕੱਲੀ ਦਾਰੂ ਬੰਦ ਕਰਤੀ ਨਾ ਉਸ ਲਈ ਮਰ ਜੂਗਾ, ਜੇਲ੍ਹ 'ਚ ਮਿਲਣੀ ਨਹੀਂ। ਆਪ।
ਇੱਕ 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 ਗੱਲ ਦੱਸੋ ਜੀ, ਆਮਦਨ ਤੋਂ ਵੱਧ ਕਹਿੰਦੇ ਐ, ਇਹਨਾਂ ਦੇ ਐਮਐਲਏ ਜਿਹੜੇ ਕਿ ਸਾਈਕਲਾਂ ਤੇ ਪੈਂਚਰ ਲਾਉਂਦੇ ਸੀ, ਕਈ ਐਮਐਲਏ ਐਸੇ ਸੀ ਜਿਹੜੇ ਕਿ ਵੀਡੀਓ ਦੀਆਂ ਦੁਕਾਨਾਂ ਸੀ ਤੇ ਕੋਠੀਆਂ ਪਾਈ ਜਾਂਦੇ ਆ, ਉਹਨਾਂ ਦੀ ਆਮਦਨ ਤਾਂ ਦੇਖ ਰਹੀ ਹੈ।
ਵੋਟਾਂ ਪੈ ਜਾਂਦੇ।
ਅੱਜ ਤੋਂ ਮਜੀਠੀਆ ਸਾਹਿਬ ਨੂੰ ਤਿੰਨ ਸਾਲ ਹੋ ਗਏ, ਉਹਨਾਂ ਦੀ ਆਮਦਨ ਨੂੰ ਦੇਖ ਲਿਆ ਜੀ।
ਤੇ ਉਹ ਜੱਦੀ ਪੁਸ਼ਤੀ ਹੈ ਪੁਰਾਣੇ, ਪਹਿਲਾਂ ਬਿਜ਼ਨਸ ਚੱਲਦਾ ਸੀ ਉਹਨਾਂ ਦਾ।
ਜੱਦੀ ਪੁਸ਼ਤੀ ਹੈਗੇ ਆ ਜੀ। ਦੇਖੋ ਇਹਨਾਂ ਦੇ ਯੂਪੀ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਦੀਆਂ ਫੈਕਟਰੀਆਂ ਸੀ, ਇਹਨਾਂ ਦੀਆਂ ਜਹਾਜ਼ਾਂ ਦੀਆਂ ਸ਼ਿਪਾਂ ਸੀਗੀਆਂ। ਦੇਖੋ ਇਹਨਾਂ ਨੇ ਹੁਣ ਇੱਕ ਟਾਰਗੇਟ, ਇਹਨਾਂ ਦੇ ਇੱਕ ਇੱਕ ਐਮਐਲਏ ਦੇ ਲੋ ਜਿਹੜੇ ਕਿ ਅਰਬਾਂ ਖਰਬਾਂ ਦੇ ਵਿੱਚ ਖੇਡਦੇ ਆ।
ਪੰਜਾਹ ਸਾਲਾਂ ਦਾ ਹਿਸਾਬ ਲੈ ਲਓ, ਬਿਜ਼ਨਸ ਵਧਾਇਆ ਕਿ ਘਟਾਇਆ ਉਹਨਾਂ ਨੇ? ਕਾਰੋਬਾਰ ਦਾ ਬੰਦ ਕਰਾ ਲਿਆ ਉਹਨਾਂ ਨੇ ਲੋਕਾਂ ਦੀ ਸੇਵਾ।
ਮੈਂ ਕਹਾਂ ਉਹਨਾਂ ਦੀ ਐਮਐਲਏ ਦੇਖ ਲੈਣ, ਸਭ ਨੇ ਚਾਦਰਾਂ ਵਿਛਾਈਆਂ ਹੋਈਆਂ ਜੀ, ਉਹਨਾਂ ਨੂੰ ਤਾਂ ਕਹਿੰਦੇ ਨਹੀਂ ਕੁਛ।
ਔਰ ਜਿਹੜੇ ਜਿਹੜੇ ਬੰਦੇ ਜਿਹੜੇ ਬੰਦੇ ਇਹਨਾਂ ਦੇ ਮੋਬਾਈਲਾਂ ਦੀ ਦੁਕਾਨਾਂ ਵਾਲੇ ਸੀ, ਉਹਨਾਂ ਦੇ ਵੀ ਜਾਂਚ ਹੋਊਗੀ।
ਇਹ ਜਿਹੜੇ ਤਿੰਨ ਸਾਲਾਂ ਦੇ ਵਿੱਚ ਹੀ ਦੇਖੋ ਜੀ ਕੀ ਹਾਲ।
ਜਾਂਚ ਉਹ ਕਰਦਾ ਉਹਨਾਂ ਦੀ ਵੀ।
ਤੁਸੀਂ ਤੁਹਾਡੇ ਲਈ ਪੁੱਛਣਾ ਚਾਹੁੰਦੇ ਉਹਨਾਂ ਤੋਂ ਵੀ ਜਿਹੜੇ ਐਮਐਲਏ ਛੇ ਛੇ ਕਿੱਲਿਆਂ ਦੇ ਵਿੱਚ ਕੋਠੀਆਂ ਪਾ ਰਹੇ ਆ ਔਰ ਜਿਨ੍ਹਾਂ ਨੇ ਇੰਨਾ ਕੁਝ ਵਧਾ ਰਿਹਾ, ਉਹਨਾਂ ਦਾ ਕਿੱਥੋਂ ਆਇਆ? ਉਹਨਾਂ ਦੇ ਉਹਨਾਂ ਦੀ ਵੀ ਇਨਕੁਆਇਰੀ ਹੋਊ ਹੋਣਗੀਆਂ ਸਾਰੇ ਦੇ ਟਾਈਮ ਆਉਣ ਦੇ ਉੱਤੇ ਸਾਰਿਆਂ ਦੀ ਇਨਕੁਆਇਰੀ ਹੋਣੀ ਹੈ।
ਆ ਸ਼੍ਰੀ ਸ਼੍ਰੀ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਵੈਗਨਰ ਕਾਰ ਤੇ ਆਏ ਸੀ ਜੀ, ਪੈਰਾਂ 'ਚ ਚੱਪਲਾਂ ਪਾ ਕੇ। ਅੱਜ ਕਿਹੜੀਆਂ ਕਾਰਾਂ ਹੈ? ਜਿਹੜਾ ਕੋਠੀ ਉੱਥੇ ਯਾਰ, ਜਿਹੜੇ ਬੰਦੇ ਜੇਲ੍ਹ ਕੱਟ ਕੇ ਆਏ ਆ, ਪਰਚੇ ਦਰਜ ਹੋਏ ਵੇ ਆ ਕਰਪਸ਼ਨ ਦੇ ਵਿੱਚ, ਉਹ ਆ ਕੇ ਪੰਜਾਬ ਦੇ ਵਿੱਚ ਰਾਜ ਕਰੀ ਜਾਂਦੇ ਆ। ਹਰੇਕ ਮੰਤਰੀ ਉੱਤੇ ਦਿੱਲੀ ਦਾ ਬੰਦਾ ਲਾਤਾ, ਹਰੇਕ ਐਮਐਲਏ ਤੇ ਦਿੱਲੀ ਦਾ ਬੰਦਾ ਲਾਤਾ। ਪੰਜਾਬ ਦਾ ਰਾਜ ਕਿੱਥੇ ਹੈ? ਆਹ ਚੀ ਚੀਫ ਸੈਕਟਰੀ ਨੂੰ ਪਾਵਰਾਂ ਦੇਣੀਆਂ ਮੁੱਖ ਮੰਤਰੀ ਦਾ ਮਤਲਬ ਕੀ ਰਹਿ ਗਿਆ?
ਦੱਸੋ ਜੀ ਇਹ ਕਿੱਥੋਂ ਦਾ ਨਿਆਂ ਜੀ?
ਜਿਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ, ਉਹਨੂੰ ਹਟਾ ਕੇ ਆਪਣੇ ਆਪ ਚੀਫ ਸੈਕਟਰੀ ਨੂੰ ਕਿਉਂ? ਕਿਉਂਕਿ ਚੀਫ ਸੈਕਟਰੀ ਅਰਵਿੰਦ ਕੇਜਰੀਵਾਲ ਦੀ ਜੇਬ 'ਚ ਹੈ। ਇਹ ਸਭ ਠੱਗੀ ਠੋਰੀ ਦਾ ਜਾਲ ਚੱਲ ਰਿਹਾ ਹੈ। ਉਹ ਦਿਨ ਦੂਰ ਨਹੀਂ ਜਦੋਂ ਇਹ ਉਸੇ ਘਰੇ ਹੋਏ।
ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਵਾਸਤੇ, ਪੰਜਾਬੀਆਂ ਦੀ ਰਾਖੀ ਵਾਸਤੇ ਪਾਰਟੀ ਬਣੀ ਹੈ, ਪੰਜਾਬ ਦੀ ਸੇਵਾ ਵਾਸਤੇ ਹੈ। ਔਰ ਜਿਹੜਾ ਜੇ ਇਹਦੇ ਨਾਲ ਕੋਈ ਧੱਕਾ ਕਰਨਗੇ, ਪੰਜਾਬੀ ਹਮੇਸ਼ਾ ਸੰਘਰਸ਼ ਦੇ ਵਿੱਚ ਕੁੱਦਣਗੇ, ਸੰਘਰਸ਼ ਵਾਸਤੇ ਤਿਆਰ ਰਹਿੰਦੇ ਆ। ਔਰ ਜੇ ਇਹਨਾਂ ਨੇ ਪੰਗਾ ਲਿਆ ਤਾਂ ਇਹਨਾਂ ਨੂੰ ਭੁਗਤਣਾ ਵੀ ਪਊਗਾ। ਔਰ ਜੇ ਕਿਸੇ ਹੋਰ ਅਕਾਲੀ ਦਲ ਦੇ ਬੰਦੇ ਦੇ ਉੱਤੇ ਉਹਨਾਂ ਨੇ ਝੂਠੇ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਸਾਡੇ ਹਾਈ ਕਮਾਂਡ ਦੇ ਮੁਤਾਬਕ ਜੋ ਸਾਨੂੰ ਹਦਾਇਤਾਂ ਦੇਣਗੇ ਸਾਡੇ ਪ੍ਰਧਾਨ ਜੀ, ਤਾਂ ਅਸੀਂ ਬਿਲਕੁਲ ਸੰਘਰਸ਼ ਕਰਾਂਗੇ, ਧਰਨੇ ਦੇਵਾਂਗੇ, ਉਹ ਜਿਵੇਂ ਅਸੀਂ ਕਰਨ ਨੂੰ ਤਿਆਰ ਹਾਂ। ਧੰਨਵਾਦ।